ਨਹੀਂ ਪਾਣ ਦਿੱਤਾ, ਇੰਚ ਵੀ ਜ਼ਮੀਨ ਦਾ ਨਹੀਂ ਦਿੱਤਾ, ਤਾਂ ਕਰਕੇ ਤੁਸੀਂ ਮਾਲਕ ਬਣੇ ਹੋਏ ਜ਼ਮੀਨਾਂ ਦੇ। ਆਹ ਜਵਾਬ ਦੇਵਾਂਗੇ ਭਾਈ। ਇਸ ਕਰਕੇ ਬੇਨਤੀ ਕਰਦੇ ਆ ਵੀ 12,000 ਪਿੰਡ ਹੈ ਪੰਜਾਬ ਦਾ, ਜੇ ਤੁਸੀਂ ਪੰਜ ਪੰਜ ਬੰਦੇ ਵੀ ਆਓਗੇ ਨਾ, 60,000 ਦਾ ਇਕੱਠ ਹੁੰਦਾ ਆ। ਜਿਵੇਂ ਤੁਸੀਂ ਵਾਅਦਾ ਕਰਿਆ, ਸਾਰਾ ਪਿੰਡ ਨਿਕਲ ਕੇ ਆਊਗਾ ਤੇ ਨੇੜੇ ਨੇੜੇ ਦੇ 40 ਪਿੰਡਾਂ ਨੇ 40,000 ਬੰਦਾ ਵੀ ਜੋੜ ਲਿਆ ਨਾ, ਅਰ ਜੇ ਇਕੱਠ 60 ਤੇ 40 ਦਾ 1 ਲੱਖ ਦਾ ਆਉਣਾ। 1 ਲੱਖ ਦਾ ਹੱਥ ਖੜਾ ਕਰਕੇ ਕਹਾਂਗੇ ਭਗਵੰਤ ਮਾਨ ਨੂੰ ਵੀ ਅਸੀਂ ਤੇਰੀ ਨੀਤੀ ਦਾ ਵਿਰੋਧ ਕਰਦੇ ਆਂ, ਆਪਣੀ ਲੈਂਡ ਪੂਲਿੰਗ ਨੀਤੀ ਨੂੰ ਰੱਦ ਕਰ, ਨਾ ਤੈਨੂੰ ਜ਼ਮੀਨਾਂ ਅਸੀਂ ਫ੍ਰੀ 'ਚ ਦਈਏ ਤੇ ਨਾ ਕਰੋੜਾਂ 'ਚ ਦਈਏ। ਕਹਾਂਗੇ ਭਾਈ ਸਾਰੇ ਹੱਥ ਖੜੇ ਕਰਕੇ? ਚੜ੍ਹਦੀ ਕਲਾ ਜੀ। ਬਾਕੀ ਨਿਮਾਣੇ ਬੱਚੇ ਹੈ, ਕਈ ਵਾਰ ਦਰਦ ਜ਼ਿਆਦਾ ਹੈ ਅੰਦਰ। ਕਈ ਤਾਂ ਸਾਨੂੰ, ਚਲੋ ਲਾਸਟ ਗੱਲ ਇੱਕ ਹੋਰ ਕਰ ਰਹੇ, ਕਈ ਸਾਨੂੰ ਕਹੀ ਜਾਂਦੇ, ਕਹਿੰਦੇ ਹਰਿਆਣੇ ਚੋਂ ਆ ਕੇ ਬੋਲਦੇ ਨੇ, ਕਹਿੰਦੇ ਇਹਦਾ ਇੱਥੇ ਆ ਗਏ, ਹਨਾ। ਯਾਰ, ਕਿੰਨੀ ਸੋਚ ਦੀ ਗੁਲਾਮੀ ਭਰਤੀ ਸਾਡੇ ਲੋਕਾਂ 'ਚ, ਹਨਾ। ਅਸੀਂ ਮਹਾਂ ਪੰਜਾਬ ਦੇ ਵਾਰਸ ਹਾਂ, ਖਾਲਸਾ ਰਾਜ ਦੇ ਕਰਾਏ, ਦੂਜੇ ਅੰਦੋਲਨ 'ਚ ਚੱਡੇ ਪੜਵਾ ਲਏ, ਜੇਲ੍ਹਾਂ ਕੱਟ ਗਏ, ਉਹਦਾ ਬਾਬੇ ਦੀ ਮਿਹਰ ਹੋ ਗਈ, ਤੁਸੀਂ ਸਾਡਾ ਸਾਥ ਦਿੱਤਾ, ਨੌਜਵਾਨਾਂ ਨੇ ਸਾਥ ਦਿੱਤਾ, 4 ਮਹੀਨੇ 'ਚ ਬਾਹਰ ਆ ਗਏ, ਨਹੀਂ ਛੱਡਦੇ ਆ ਕਿਸੇ ਨੂੰ। 16 ਕੇਸਾਂ 'ਚ ਜ਼ਮਾਨਤ ਜ਼ਮਾਨਤ ਕਰਾਉਣ ਲੱਗ ਜਾਂਦਾ, 3 ਸਾਲ ਲੱਗ ਜਾਣੇ ਸੀ ਫਿਰ। NSA ਲੱਗੀ, ਇੱਕ ਦਿਨ ਰਹੀ ਬੇਸ਼ੱਕ NSA। ਪੁਰਾਣਾ ਅੰਦੋਲਨ ਸੀਗਾ, ਗੱਡੀ ਤੋੜ ਕੇ ਭੇਜਿਆ ਸੀਗਾ, 200 ਮੁੰਡਿਆਂ ਦੇ 22 ਨੇ ਪਰਚੇ ਨੇ, ਅੱਜ ਵੀ ਨਜਿੱਠ ਰਹੇ ਆ। ਆ ਨਾਇਬ ਸੈਣੀ ਜਿਹੜਾ ਰੈਲੀ ਕਰੂੰਗਾ ਸਮਰਥਨ ਅੱਜ ਕਾਨੂੰਨਾਂ ਦੇ, ਮੈਂ ਕਿਹਾ ਪੁੱਤ ਐ ਨਹੀਂ ਹੁੰਦੀ ਰੈਲੀਆਂ, ਅਜੇ ਮਾਸੜ ਜਿਉਂਦੇ ਨੇ ਤੁਹਾਡੇ। ਰੋਕਿਆ ਸੀਗਾ, ਰੋਕ ਕੇ 2-2.5 ਘੰਟੇ ਜਦੋਂ ਰੋਕ ਕੇ ਰੱਖਿਆ ਨਾ, ਫਿਰ ਐਂਡ 'ਚ ਸਮਝੌਤਾ ਪੁਲਿਸ ਨਾਲ ਇਹ ਹੋਇਆ ਵੀ ਸਿਰਫ ਇੱਕ ਟਰੈਕਟਰ ਜਾ ਲੈਣ ਦਿਓ, ਨਾਇਬ ਸੈਣੀ ਵਾਲਿਆਂ ਨੂੰ ਚਲੇ ਜਾਣ ਦਿਓ ਇੱਥੋਂ, ਬਾਕੀ ਸਾਰੇ ਟਰੈਕਟਰ ਵਾਪਸ ਕਰਾਏ ਉੱਥੋਂ। ਉੱਥੇ ਇੱਕ ਬਾਬਾ ਮਰ ਗਿਆ ਹਾਰਟ ਅਟੈਕ ਨਾਲ, ਇਹਨਾਂ ਨਾਲ ਆਇਆ ਹੋਇਆ ਸੀਗਾ ਟਰੈਕਟਰਾਂ ਦੇ, ਸਾਡੇ ਤੇ ਮਰਡਰ ਦਾ ਪਰਚਾ ਪਾਇਆ ਇਹਨਾਂ ਨੇ ਵੀ ਇਹਨਾਂ ਨੇ ਮਾਰਿਆ। ਅਸੀਂ ਤਾਂ ਉਹ ਵੀ ਨਹੀਂ ਨਜਿੱਠੇ ਭਾਈ, ਨਜਿੱਠ ਰਹੇ ਹਾਂ। ਅਸੀਂ ਤਾਂ ਬਹੁਤ ਲੜਾਈ ਲੜਦੇ ਹਾਂ ਉੱਧਰ ਉੱਧਰ, ਮਹਾਂ ਪੰਜਾਬ ਲਈ ਬੋਲਦੇ ਹਾਂ, ਖਾਲਸਾ ਰਾਜ ਲਈ ਬੋਲਦੇ ਹਾਂ। ਬਾਕੀ ਨਿਮਾਣੇ ਬੱਚੇ ਆ, ਕਿਸੇ ਦੀ ਸ਼ਾਨ ਦੇ ਖਿਲਾਫ ਕੁਝ ਬੋਲਿਆ ਗਿਆ ਹੋਵੇ ਉੱਚਾ ਨੀਵਾਂ, ਤੁਹਾਡੇ ਚਰਨਾਂ 'ਚ ਮਾਫੀ ਮੰਗਦੇ ਆ। ਗੱਜ ਕੇ ਫਤਿਹ ਦੀ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾੜੀ ਨਾਲ, ਤਾੜੀ, ਤਾੜੀ। ਧੰਨਵਾਦ ਜੀ, ਧੰਨਵਾਦ।
ਇਹ ਸਨ ਸਾਡੇ ਨੌਜਵਾਨ ਆਗੂ ਨਵਦੀਪ ਸਿੰਘ ਜੀ ਜਨਵੇੜਾ, ਜਿਨ੍ਹਾਂ ਦੀ ਜ਼ੁਬਾਨੀ ਤੁਸੀਂ ਬਹੁਤ ਕੁਝ ਸੁਣਿਆ, ਸੋ ਸਨਮਾਨ ਕੀਤਾ ਜਾ ਰਿਹਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਇਸ ਨੌਜਵਾਨ ਦਾ ਜਜ਼ਬਾ, ਜਿਨ੍ਹਾਂ ਨੇ ਤੁਸੀਂ ਸਾਰਿਆਂ ਨੇ ਸੁਣਿਆ ਕਿ ਕਿੰਨੇ ਪਰਚੇ ਇਸ ਨੌਜਵਾਨ ਨੇ ਸੰਘਰਸ਼ ਦੇ ਦੌਰਾਨ ਆਪਣੇ ਪਿੰਡੇ ਤੇ ਝੱਲੇ ਨੇ। ਸੋ ਆਪਾਂ ਤਾਂ ਆਪਣੇ ਤੇ ਤਾਂ ਕਿਸੇ ਦੇ ਪਰਚਾ ਨਹੀਂ ਹੋਣਾ, ਸਿਰਫ ਆਪਾਂ ਜਾਣਾ ਹੀ ਆ। ਸੋ ਇਸ ਗੁਰੂ ਘਰ ਦੇ ਵਿੱਚ ਬੈਠੇ ਆ, ਸੋ ਜੋ ਵੀ ਨਵਦੀਪ ਨੇ ਗੱਲਾਂ ਕਹੀਆਂ ਨੇ, ਇੱਕ ਇੱਕ ਗੱਲ ਕਰੋੜ ਕਰੋੜ ਰੁਪਈਏ ਦੀ ਆ। ਆਪਾਂ ਸੁਣੀਆਂ ਨੇ, ਆਪਾਂ ਇਹਨਾਂ ਤੇ ਅਮਲ ਕਰਨਾ ਹੈ। ਸੋ ਬਾਕੀ ਸਾਰਿਆਂ ਨੂੰ, ਸੰਗਤ ਨੂੰ ਬੇਨਤੀ ਹੈ ਕਿ ਚਾਹ ਪਾਣੀ ਦਾ ਲੰਗਰ ਤਿਆਰ ਨੇ, ਸਭ ਨੇ ਚਾਹ ਪਾਣੀ ਦਾ ਲੰਗਰ ਛਕ ਕੇ ਜਾਣਾ। ਨਵਦੀਪ ਸਿੰਘ ਜੀ ਜਨਵੇੜਾ, ਸੋ ਉਹਨਾਂ ਦਾ ਇਸ ਨਗਰ ਵਿੱਚ ਆਉਣ ਤੇ ਬਹੁਤ ਬਹੁਤ ਧੰਨਵਾਦ।